ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਸ਼ਾ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤਾਂ ਬਹੁਤ ਸਾਰੇ ਪਰਿਵਾਰਾਂ ਦੀ ਇਹ ਡਿਮਾਂਡ ਹੁੰਦੀ ਹੈ ਕਿ ਤੁਸੀਂ ਹਰ ਬਜਟ ਵਿੱਚ ਕੋਠੀਆਂ ਦਿਖਾਉਂਦੇ ਹੋ, ਚਾਹੇ ਕੋਈ ਵੀ ਬਜਟ ਹੋਵੇ। ਤਾਂ ਸਾਡਾ ਕਹਿਣਾ ਹੈ ਜੀ, ਹਰ ਕੋਈ ਵਿਅਕਤੀ ਆਪਣੇ ਲਈ ਘਰ ਲੱਭਦਾ ਹੈ ਜਾਂ ਛੱਤ ਲੱਭਦਾ ਹੈ, ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਹਰ ਬਜਟ ਦੇ ਵਿੱਚ ਕੋਠੀਆਂ ਦਿਖਾ ਸਕੀਏ, ਕਿਉਂਕਿ ਜ਼ਿਆਦਾਤਰ ਅਸੀਂ 40, 50, 60 ਲੱਖ ਤੱਕ ਕੋਠੀਆਂ ਵੀ ਪਾਉਂਦੇ ਹਾਂ ਤੇ ਕਈ ਕਰੋੜਾਂ ਤੱਕ ਵੀ ਕੋਠੀਆਂ ਸਾਡੇ ਕੋਲ ਆਉਂਦੀਆਂ ਨੇ। ਤੇ ਸਾਡੀ ਸਭ ਤੋਂ ਪਹਿਲ ਇਹ ਵੀ ਹੁੰਦੀ ਹੈ ਤੇ ਜੇ ਕੋਈ ਆਮ ਵਿਅਕਤੀ ਆਪਣੇ ਲਈ ਘਰ ਸਰਚ ਕਰ ਰਿਹਾ 5, 7, 10, 20 ਲੱਖ ਤੱਕ, ਤਾਂ ਅਸੀਂ ਉਸ ਬਜਟ ਵਿੱਚ ਵੀ ਘਰ ਦਿਖਾਈਏ, ਕਿਉਂਕਿ ਸਾਡਾ ਫਰਜ਼ ਹੈ। ਤੇ ਸਾਨੂੰ ਥੋੜ੍ਹਾ ਸਮਾਂ ਜ਼ਰੂਰ ਦਿਆ ਕਰੋ, ਕਿਉਂਕਿ ਹਰ ਬਜਟ ਵਿੱਚ ਕੋਠੀਆਂ ਲੱਭਣੀਆਂ ਪੈਂਦੀਆਂ ਨੇ, ਭਾਵੇਂ 20 ਲੱਖ ਹੋਵੇ, ਭਾਵੇਂ 30 ਲੱਖ ਹੋਵੇ, ਭਾਵੇਂ ਕੋਈ ਵੀ ਬਜਟ ਹੋਵੇ, ਭਾਵੇਂ 5, 7, 10 ਲੱਖ ਰੁਪਈਆ ਵੀ ਹੋਵੇ। ਤਾਂ ਹਰ ਪਰਿਵਾਰਾਂ ਦੇ ਨਾਲ ਆਪਾਂ ਜੁੜੇ ਹੋਏ ਹਾਂ ਤੇ ਹਰ ਇੱਕ ਦੇ ਲਈ ਘਰ ਲੱਭਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਦੀ ਇਹ ਮਨੀ ਦਿਲ ਦੀ ਤਮੰਨਾ, ਇੱਛਾ ਪੂਰੀ ਹੋਏ ਕਿ ਉਹ ਆਪਣਾ ਘਰ ਲੈ ਸਕੇ, ਹਰ ਬਜਟ ਵਿੱਚ ਲੈ ਸਕੇ, ਕਿਉਂਕਿ ਕਈ ਵਾਰ ਸਸਤੇ ਰੇਟਾਂ ਵਿੱਚ ਘਰਾਂ ਦੀ ਜ਼ਿਆਦਾ ਡਿਮਾਂਡ ਹੁੰਦੀ, ਤਾਂ ਆਪਾਂ ਸਸਤੇ ਰੇਟਾਂ ਵਿੱਚ ਦਿਖਾਉਂਦੇ ਹਾਂ ਜੀ। ਚਲੋ, ਅੱਜ ਆਪਾਂ ਬਿਨਾਂ ਸਮਾਂ ਬਰਬਾਦ ਕੀਤੇ ਅੱਜ ਦੀ ਜੋ ਕੋਠੀ ਲੈ ਕੇ ਆਏ ਹਾਂ, ਬ੍ਰੈਂਡ ਨਿਊ ਇਹ ਘਰ ਲੈ ਕੇ ਆਏ ਹਾਂ। ਬਹੁਤ ਹੀ ਰੀਝਾਂ ਦੇ ਨਾਲ, ਰੂਹ ਦੇ ਨਾਲ ਇਹ ਕੰਮ ਕੀਤਾ ਗਿਆ ਜੀ ਤੇ ਇਹਦਾ ਰੇਟ ਵੀ ਬਹੁਤ ਘੱਟ ਹੋਊਗਾ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਕਿਉਂਕਿ 125 ਗਜ ਜਗ੍ਹਾ ਦੇ ਵਿੱਚ ਇਹ ਕੋਠੀ ਤਿਆਰ ਹੈ ਜੀ। ਠੀਕ ਹੈ ਜੀ, ਦੋ ਬੈੱਡਰੂਮ ਨੇ, ਵਾਸ਼ਰੂਮ ਹੈ, ਕਿਚਨ ਹੈ, ਈਸਟ ਫੇਸਿੰਗ ਹੈ ਜੀ। ਠੀਕ ਹੈ ਜੀ, ਇਸ ਦੀ ਸੋਰੀ ਵੈਸਟ ਫੇਸਿੰਗ ਹੈ। ਦੋ ਬੈੱਡਰੂਮ ਨੇ, ਦੋ ਬਾਥਰੂਮ ਨੇ ਤੇ ਪ੍ਰਾਈਸ ਵੀ ਤੁਸੀਂ ਹੈਰਾਨ ਹੋਵੋਗੇ, 20 25 ਬਾਈ 45 ਹੈ, 25 ਫੁੱਟ ਫਰੰਟ ਹੈ, 45 ਫੁੱਟ ਬੈਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਇਹ 125 ਗਜ ਦੇ ਵਿੱਚ ਸਿੰਗਲ ਸਟੋਰੀ ਕੋਠੀ ਬਣੀ ਹੋਈ ਹੈ ਜੀ। ਬਾਕੀ ਤੁਸੀਂ ਕਿਚਨ ਦਾ ਵਰਕ ਦੇਖ ਸਕਦੇ ਹੋ ਤੇ ਫਲੋਰਿੰਗ ਦਾ ਵਰਕ ਦੇਖ ਸਕਦੇ ਹੋ, ਜਾਂ ਜਿੱਦਾਂ ਦੀ ਵੀ ਕੋਠੀ ਹੈ ਵਿਜ਼ਿਟ ਕਰਨਾ ਹੋਵੇ ਉਹ ਵੀ ਦਿਖਾ ਦਾਂਗੇ। ਉਸ ਤੋਂ ਬਾਅਦ ਆਪਾਂ ਇਸ ਦੀ ਦੱਸਦੇ ਹਾਂ ਲੋਕੇਸ਼ਨ। ਲੋਕੇਸ਼ਨ ਹੈ ਜੀ, ਤੁਸੀਂ ਜਦੋਂ ਗਿੱਲ ਨਹਿਰ ਤੋਂ ਆਉਂਦੇ ਹੋ ਜਾਂ ਆਲਮਗੀਰ ਸਾਈਡ ਤੋਂ ਆਉਂਦੇ ਹੋ ਤਾਂ ਈਸ਼ਰ ਨਗਰ ਦੇ ਨਾਲ ਬੇਗੋਆਣਾ ਹੈ ਜੀ। ਗਿੱਲ ਨਹਿਰ ਦੇ ਨਾਲ ਗਿੱਲ ਰੋਡ ਤੋਂ ਵੀ ਆ ਸਕਦੇ ਹੋ ਤੇ ਲੁਧਿਆਣਾ ਦੇ ਵਿੱਚ ਇਹ ਕੋਠੀ ਮੌਜੂਦ ਹੈ ਜੀ। ਠੀਕ ਹੈ ਜੀ, 125 ਗਜ ਦੇ ਵਿੱਚ ਬਣੀ ਹੋਈ ਹੈ। ਉਸ ਤੋਂ ਬਾਅਦ ਇਸ ਦਾ ਆਉਂਦਾ ਜੀ ਪ੍ਰਾਈਸ। ਸਾਰੇ ਪ੍ਰਾਈਸ ਕਹਿੰਦੇ ਨੇ, ਤਾਂ ਪ੍ਰਾਈਸ ਤੁਹਾਨੂੰ ਪਤਾ ਸਿੰਗਲ ਸਟੋਰੀਆਂ ਦੇ ਬਹੁਤ ਜ਼ਿਆਦਾ ਨੇ, ਇਹ ਫਿਰ 125 ਗਜ ਦੇ ਵਿੱਚ ਬਣੀ ਹੋਈ ਹੈ, ਤਾਂ ਪ੍ਰਾਈਸ ਇਸ ਦਾ ਬਹੁਤ ਘੱਟ ਹੈ ਜੀ, 35 ਲੱਖ ਸਿਰਫ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਹੋਰ ਘੱਟ ਵੱਧ ਵੀ ਹੋ ਸਕਦਾ। ਬੈਂਕ ਲੋਨ ਕਰਵਾਉਣਾ ਹੋਵੇ ਤਾਂ ਬੈਂਕ ਲੋਨ ਵੀ ਹੋ ਜਾਊਗਾ। ਤੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਆਪਣੀ ਪਿਆਰੀ ਆਡੀਅੰਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਆਉਣ ਵਾਲੀਆਂ ਵੀਡੀਓ ਦੇ ਵਿੱਚ 10-20 ਲੱਖ ਦੇ ਵਿੱਚ ਵੀ ਆਪਾਂ ਕੋਠੀਆਂ ਦਿਖਾਉਣ ਜਾ ਰਹੇ ਹਾਂ, 40-50 ਲੱਖ ਤੱਕ ਵੀ ਕੋਠੀਆਂ ਦਿਖਾਉਣ ਜਾ ਰਹੇ ਹਾਂ ਤੇ 60-70 ਲੱਖ ਜਿੰਨ ਤੱਕ ਵੀ ਡਿਮਾਂਡ ਆ ਰਹੀ ਹੈ, ਉਹ ਵੀ ਸਾਨੂੰ ਸਮਾਂ ਦਿਓ। ਫॉर ਮੋਰ ਇਨਫੋਰਮੇਸ਼ਨ ਆਪਣੇ ਕੰਟੈਕਟ ਨੰਬਰ ਆਪਾਂ ਦੇ ਦਿੱਤੇ ਨੇ, ਇਹਨਾਂ ਕੰਟੈਕਟ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਹ ਕੋਠੀ ਦੇਖਣੀ ਹੋਈ। ਬਾਕੀ ਥੋੜ੍ਹਾ ਬਹੁਤਾ ਕੰਮ ਰਹਿੰਦਾ ਕੋਠੀ ਵਿੱਚ, ਇਹ ਤੁਹਾਨੂੰ ਕਰਵਾ ਦਿਆਂਗੇ ਜੀ। ਹੋਰ ਅੱਗੇ ਵੀਡੀਓ ਦੇਖਣ ਲਈ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।